ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਸ਼ੰਕਾਵਾਂ ਨੇ, ਇਹ ਚਰਚਾਵਾਂ ਨੇ ਕਿ ਇਹ ਸੇਫ ਜਗ੍ਹਾ ਨਹੀਂ ਰਹੀ ਹੈ, ਇੱਥੇ ਅਸੀਂ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੇ ਹਾਂ।
34 ਸਾਲ ਹੋ ਗਏ ਮੈਨੂੰ ਕੰਮ ਕਰਦਿਆਂ ਨੂੰ ਪਬਲਿਕ ਸੇਫਟੀ ਦੇ ਵਿੱਚ ਤੇ ਪਿਛਲੇ 5 ਸਾਲਾਂ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸ ਨਾਲ ਕੰਮ ਕੀਤਾ ਹੈਗਾ ਤੇ ਮੇਰਾ ਪੂਰਾ ਪੂਰਾ ਤਜਰਬਾ ਹੈਗਾ।
ਜਿਹੜਾ ਬੰਦਾ ਕ੍ਰਾਈਮ ਕਰਕੇ ਚਲਾ ਗਿਆ, ਉਸ ਦੇ ਉੱਤੇ ਕੋਈ ਐਕਸ਼ਨ ਤਾਂ ਹੋਣਾ ਨਹੀਂ ਹੈ, ਬੇਲ ਉਹਨੂੰ ਮਿਲ ਜਾਣੀ ਹੈ, ਦੁਬਾਰਾ ਫੇਰ ਉਹਨੇ ਬਾਹਰ ਆ ਜਾਣਾ। ਬਾਰ-ਬਾਰ ਲੋਕ ਇਹੀ ਮੁੱਦਾ ਚੁੱਕ ਰਹੇ ਨੇ, ਇਹ ਮੁੱਦੇ ਚੁੱਕੇ ਜਾ ਰਹੇ ਨੇ ਕਿ ਕੋਲੈਪਸ ਹੋ ਚੁੱਕਿਆ ਹੈ, ਹੈਲਥ ਸਿਸਟਮ ਜਿਹੜਾ ਹੈ ਉਹ ਸਰੀ ਦੇ ਵਿੱਚ ਉਵੇਂ ਦਾ ਨਹੀਂ ਹੈ ਜਿਵੇਂ ਦੇ ਵਾਅਦੇ ਕੀਤੇ ਗਏ ਸੀ, ਦਾਅਵੇ ਕੀਤੇ ਗਏ ਸੀ। BC province ਤੋਂ ਬਹੁਤ ਸਾਰੇ ਲੋਕ ਹੁਣ ਵੱਖ-ਵੱਖ ਪ੍ਰੋਵਿੰਸਸ ਦੇ ਵੱਲ ਨੂੰ ਰੁਖ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿਵੇਂ BC ਦੇ ਲੋਕਾਂ ਨੂੰ BC ਦੇ ਵਿੱਚ ਰੱਖਿਆ ਜਾਵੇ?
ਰੈਂਟ ਥੋੜਾ ਘੱਟ ਹੋ ਗਿਆ ਵੈਂਕੂਵਰ ਦੇ ਵਿੱਚ ਤੇ ਇਹ ਵੀ ਪਤਾ ਲੱਗਦਾ ਹੈਗਾ ਕਿ ਹੁਣ ਨਵੇਂ ਘਰ ਆ ਗਏ ਨੇ।
19 ਅਕਤੂਬਰ ਨੂੰ BC ਦੇ ਵਿੱਚ ਚੋਣਾਂ ਹੋਣੀਆਂ ਨੇ ਔਰ ਉਸ ਤੋਂ ਪਹਿਲਾਂ ਅੱਜ BC NDP ਦੇ ਵੱਲੋਂ ਆਪਣੀ ਕੈਂਪੇਨ ਸਟਾਰਟ ਕੀਤੀ ਗਈ ਹੈ ਔਰ ਖਾਸ ਤੌਰ ਦੇ ਉੱਤੇ ਲਾਈਨ ਦਿੱਤੀ ਉਹਨਾਂ ਨੇ ਐਕਸ਼ਨ ਫॉर you. ਸਾਡੇ ਨਾਲ ਸਰੀ ਦੇ ਸਰਪੈਂਟਾਈਨ ਦੇ ਰਾਈਡਿੰਗ ਕਰਨ ਵਾਲੇ ਕੈਂਡੀਡੇਟ ਬਲਤੇਜ ਸਿੰਘ ਢਿੱਲੋਂ ਹੋਣੀਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਕਿਵੇਂ ਵੇਖਦੇ ਹੋ? ਸਭ ਤੋਂ ਪਹਿਲਾਂ ਮੈਨੂੰ ਲੱਗਦਾ ਸ਼ੁਰੂਆਤ ਤੁਸੀਂ ਕਰ ਦਿੱਤੀ ਹੈ।
Thank you. ਆਪ ਸਾਰਿਆਂ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਇੱਥੋਂ ਸਰੀ ਤੋਂ ਹੀ ਆਪਾਂ ਸ਼ੁਰੂਆਤ ਕੀਤੀ ਹੈਗੀ, ਆਪਣੀ ਰਾਈਡਿੰਗ ਦੇ ਵਿੱਚੋਂ ਕੀਤੀ ਹੈਗੀ ਹੈ ਤੇ ਕਿਉਂਕਿ ਸਰੀ ਨੂੰ ਮੁੱਖ ਰੱਖਦੇ ਹਾਂ ਅਸੀਂ, ਇੱਥੇ ਜੋ ਵੀ ਸੇਵਾਵਾਂ ਪਿੱਛੇ ਜਿਹੜੀਆਂ ਇੱਥੇ ਨਹੀਂ ਸੀਗੀਆਂ, ਉਹਨਾਂ ਦੇ ਉੱਤੇ ਹੁਣ ਥੋੜਾ ਧਿਆਨ ਦਿੱਤਾ ਜਾਂਦਾ ਹੈਗਾ ਤੇ ਉਹੀ ਆਵਾਜ਼ ਅਸੀਂ ਬੁਲੰਦ ਕਰਕੇ ਅਸੀਂ ਵਿਕਟੋਰੀਆ ਨੂੰ ਵੀ ਲਿਜਾਣੀ ਹੈਗੀ ਹੈ। ਤੇ ਸਰੀ ਦੇ ਵਿੱਚ ਜਿਸ ਤਰ੍ਹਾਂ ਆਪਣੇ ਪ੍ਰੀਮੀਅਰ ਨੇ ਦੱਸਿਆ ਹੈਗਾ ਕਿ ਸਿਰਫ ਕੈਨੇਡਾ ਦੇ ਵਿੱਚ ਨਹੀਂ, ਪਰ ਦੇਖਿਆ ਜਾਵੇ ਸਾਰੀ ਨਾਰਥ ਅਮਰੀਕਾ ਦੇ ਵਿੱਚ ਜਿੰਨੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜਿਹਦੇ ਕਿ ਘੱਟ ਨੇ ਹੈਗੀਆਂ ਨੇ, ਉਹ ਸਰੀ ਦੇ ਵਿੱਚ ਦੇਖੀਆਂ ਜਾਂਦੀਆਂ ਹੈਗੀਆਂ ਨੇ। ਸੋ ਇੱਥੇ ਥੋੜਾ ਹੋਰ ਧਿਆਨ ਲਿਆਉਣਾ ਆਪਾਂ ਤੇ ਹੋਰ ਕੰਮ ਕਰਨ ਵਾਲੇ ਨੇ।
ਬਲਤੇਜ ਜੀ, ਹਾਲਾਂਕਿ ਤੁਹਾਡਾ ਜਿਹੜਾ ਐਕਸਪੀਰੀਅੰਸ ਹੈ ਉਹ RCMP ਦੇ ਨਾਲ ਰਿਹਾ, ਤੁਸੀਂ ਰਿਟਾਇਰਡ ਉੱਥੋਂ ਦੀ ਪੁਲਿਸ ਅਫਸਰ ਹੋ। ਕੀ ਦੇਖਦੇ ਹੋ ਇਸ ਵੇਲੇ ਚੈਲੰਜਸ ਜਿਹੜੇ, ਸਭ ਤੋਂ ਪਹਿਲਾਂ ਤਾਂ ਕਮਿਊਨਿਟੀ ਨੂੰ ਲੈ ਕੇ ਆਪਾਂ ਜੇ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਸ਼ੰਕਾਵਾਂ ਨੇ, ਇਹ ਚਰਚਾਵਾਂ ਨੇ ਕਿ ਇਹ ਸੇਫ ਜਗ੍ਹਾ ਨਹੀਂ ਰਹੀ ਹੈ, ਇੱਥੇ ਅਸੀਂ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੇ ਹਾਂ। ਤੁਸੀਂ ਕੀ ਕਰੋਗੇ ਜੇ ਲੋਕ ਤੁਹਾਨੂੰ ਇੱਥੇ ਚੁਣਦੇ ਨੇ, ਜੇ ਦੁਬਾਰਾ ਐਨਡੀਪੀਜ਼ ਨੂੰ ਮੌਕਾ ਦਿੰਦੇ ਨੇ, ਕਿਵੇਂ ਲੋਕਾਂ ਨੂੰ ਇਹ ਮਹਿਸੂਸ ਕਰਾਓਗੇ ਕਿ ਹਾਂ, ਅਸੀਂ ਤੁਹਾਡੇ ਵਾਸਤੇ ਸੇਫਟੀ ਨੂੰ ਜਿਹੜਾ ਹੈ ਇਨਸ਼ੋਰ ਕਰਦੇ ਹਾਂ?
ਦੇਖੋ, 34 ਸਾਲ ਹੋ ਗਏ ਮੈਨੂੰ ਕੰਮ ਕਰਦਿਆਂ ਨੂੰ ਪਬਲਿਕ ਸੇਫਟੀ ਦੇ ਵਿੱਚ ਤੇ ਪਿਛਲੇ 5 ਸਾਲਾਂ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸ ਨਾਲ ਕੰਮ ਕੀਤਾ ਹੈਗਾ ਤੇ ਮੇਰਾ ਪੂਰਾ ਪੂਰਾ ਤਜਰਬਾ ਹੈਗਾ। ਜਿੰਨਾ ਕੁਝ ਕਰਨਾ ਸੀ ਮੈਂ RCMP ਦੇ ਵਿੱਚ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ, ਜਿੰਨਾ ਕੁ ਹੋ ਸਕਿਆ ਮੈਂ ਕੀਤਾ ਹੈ। ਤੇ ਹੁਣ ਜਿਹੜੀਆਂ ਚੀਜ਼ਾਂ ਅਸੀਂ ਬਦਲਣੀਆਂ ਹੈਗੀਆਂ, ਉਹ ਲੈਜਿਸਲੇਸ਼ਨ ਤੌਰ ਤੇ, ਪਾਲਿਸੀ ਤੌਰ ਤੇ ਮੈਂ ਚਾਹੁੰਦਾ ਹੈਗਾ ਕਿ ਉਹ ਆਪਣੇ ਵਿਕਟੋਰੀਆ ਦੇ ਵਿੱਚ ਜਾ ਕੇ ਉਹ ਮੈਂ ਬਦਲਵਾਂ ਤੇ ਉਹਦੇ ਨਾਲ ਮੇਰੀ ਆਸ ਹੈ, ਕੋਸ਼ਿਸ਼ ਹੋਏਗੀ ਕਿ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਜੋ ਵਾਇਲੈਂਸ ਦੇਖ ਰਹੇ ਹਾਂ, ਗਨ ਪਲੇ ਦੇਖ ਰਹੇ ਹਾਂ, ਇਹਨੂੰ ਅਸੀਂ ਘਟਾਉਣਾ ਹੈਗਾ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਆਪਣੇ ਸੂਬੇ ਦੇ ਵਿੱਚੋਂ ਅਸੀਂ ਕੱਢਣਾ ਹੈਗਾ, ਸੋ ਕਿ ਸਾਡੇ ਬੱਚੇ ਸੁਰੱਖਿਅਤ ਰਹਿਣ।
ਕਿਉਂਕਿ ਇਹ ਵੀ ਧਾਰਨਾ ਬਣ ਚੁੱਕੀ ਹੈ ਔਰ ਲੋਕਾਂ ਨੂੰ ਹੁਣ ਇਹ ਲੱਗਣ ਲੱਗ ਗਿਆ ਕਿ ਜਿਹੜਾ ਬੰਦਾ ਕ੍ਰਾਈਮ ਕਰਕੇ ਚਲਾ ਗਿਆ, ਉਸ ਦੇ ਉੱਤੇ ਕੋਈ ਐਕਸ਼ਨ ਤਾਂ ਹੋਣਾ ਨਹੀਂ ਹੈ, ਬੇਲ ਉਹਨੂੰ ਮਿਲ ਜਾਣੀ ਹੈ, ਦੁਬਾਰਾ ਫੇਰ ਉਹਨੇ ਬਾਹਰ ਆ ਜਾਣਾ। ਬਾਰ-ਬਾਰ ਲੋਕ ਇਹੀ ਮੁੱਦਾ ਚੁੱਕ ਰਹੇ ਨੇ। ਮੈਂ ਡੇਵਿਡ ਈਬੀ ਨੂੰ ਵੀ ਇਹੀ ਸਵਾਲ ਕੀਤਾ ਸੀ ਕਿ ਕਿਉਂ ਨਹੀਂ ਉਹਨਾਂ ਵਾਸਤੇ ਕੋਈ ਸਟ੍ਰਿਕਟ ਹੋਰ ਕਾਨੂੰਨ ਲੈ ਕੇ ਆਏ ਜਾਂਦੇ, ਬੇਲ ਰੈਗੂਲੇਸ਼ਨਸ ਦੇ ਵਿੱਚ ਬਦਲਾਵ ਨਹੀਂ ਆਉਂਦਾ, ਉਹਨਾਂ ਦੇ ਵਾਸਤੇ ਟਫਰ ਜਿਹੜੀ ਹੈ ਪੈਨਲਟੀਜ਼ ਕਿਉਂ ਨਹੀਂ ਹੁੰਦੀ?
ਸੋ ਇਹ ਸਾਰੀ ਜ਼ਿੰਮੇਵਾਰੀ ਫੈਡਰਲ ਗਵਰਨਮੈਂਟ ਦੀ ਸਰਕਾਰ ਦੀ ਹੈਗੀ ਹੈ ਤੇ ਇੱਥੋਂ ਆਪਣੀ ਸਰਕਾਰ ਵੱਲੋਂ, ਸੂਬੇ ਵੱਲੋਂ, ਸੂਬੇ ਦੀ ਸਰਕਾਰ BC NDP ਦੀ ਸਰਕਾਰ ਵੱਲੋਂ ਉਹਨਾਂ ਨੂੰ ਚਿੱਠੀਆਂ ਵੀ ਲਿਖੀਆਂ ਗਈਆਂ ਨੇ ਤੇ ਇਹ ਮੁੱਦਾ ਇੱਕ ਪ੍ਰਾਇਓਰਟੀ ਤੌਰ ਤੇ ਵੀ ਅੱਗੇ ਕੀਤਾ ਜਾਂਦਾ ਹੈਗਾ। ਸੋ ਜਦੋਂ ਉਹ ਬੇਲ ਤੇ ਥੋੜਾ ਫਰਕ ਪਿਆ ਵੀ ਹੈਗਾ, ਇਸ ਸਾਲ ਨਵੇਂ ਅਸੂਲ ਲਿਆਂਦੇ ਗਏ ਨੇ ਤੇ ਉਹਦਾ ਅਸੀਂ ਹੁਣ ਆਉਣ ਵਾਲੇ ਸਮੇਂ ਵਿੱਚ ਦੇਖਾਂਗੇ ਉਹਦਾ ਕੀ ਫਾਇਦਾ ਹੋ ਰਿਹਾ ਹੈਗਾ। ਬਾਕੀ ਇੱਥੇ ਅਸੀਂ ਜੋ ਆਪਣੇ ਸੂਬੇ ਦੇ ਵਿੱਚ ਕਰ ਸਕਦੇ ਹੈਗੇ ਆ ਕਿ ਪਹਿਰਾ ਦੇ ਸਕਦੇ ਹੈਗੇ, ਜਿਹੜੇ ਕਿ ਸਾਡੇ ਸਰਕਾਰੀ ਵਕੀਲ ਨੇ, ਉਹਨਾਂ ਨੂੰ ਅਸੀਂ ਇਹੀ ਚਾਹੁੰਦੇ ਹਾਂ ਤੇ ਉਹਨਾਂ ਦੇ ਉੱਤੇ ਇਹੀ ਹੁਕਮ ਹੋਏਗਾ ਕਿ ਜਿੰਨਾ ਵੀ ਕੇਸ ਹੈ ਪੂਰਾ ਕਰਕੇ ਤੁਸੀਂ ਕੋਰਟ ਦੇ ਅੱਗੇ ਲਿਜਾਣਾ ਹੈਗਾ, ਸੋ ਕਿ ਸਾਰੀ ਕੋਸ਼ਿਸ਼ ਕੀਤੀ ਜਾਵੇ, ਪੂਰੀ ਕੋਸ਼ਿਸ਼ ਕੀਤੀ ਜਾਵੇ ਜੋ ਕਿ ਉਹ ਬੰਦਾ ਹੈ, ਜੋ ਵੀ ਹੈ, ਜਿਨ੍ਹਾਂ ਨੇ ਇਹ ਕ੍ਰਾਈਮ ਕੀਤੇ ਹੈਗੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਤੇ ਇਹ ਵਾਕਈ ਸਹੀ ਗੱਲ ਹੈਗੀ ਹੈ ਕਿ ਇਹੋ ਜਿਹੇ ਵੀ ਲੋਕ ਨੇ ਸਾਡੀ ਕਮਿਊਨਿਟੀ ਦੇ ਵਿੱਚ ਜਿਨ੍ਹਾਂ ਨੂੰ ਬੇਲ ਨਹੀਂ ਮਿਲਣੀ ਚਾਹੀਦੀ, ਜਿਹੜੇ ਕਿ ਉਹਨਾਂ ਨੂੰ ਬਾਹਰ ਆਉਣਾ ਨਹੀਂ ਚਾਹੀਦਾ ਹੈਗਾ। ਤੇ ਸਾਡੀ ਕੋਸ਼ਿਸ਼ ਇਹੀ ਹੋਏਗੀ, ਜੇ ਅਸੀਂ ਉਹਨਾਂ ਨੂੰ ਅੰਦਰ ਨਹੀਂ ਰੱਖ ਸਕਦੇ ਤਾਂ ਉਹਨਾਂ ਤੇ ਪਹਿਰਾ ਕਿਵੇਂ ਦਿੱਤਾ ਜਾਏਗਾ, ਉਹਨਾਂ ਦੀ ਸਰਵੇਲੈਂਸ ਕਿਵੇਂ ਕੀਤੀ ਜਾਏਗੀ, ਸੋ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਸੁਰੱਖਿਅਤ ਰੱਖ ਸਕੀਏ।
ਹੈਲਥ ਕੇਅਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਸ਼ੂ ਹੈ ਔਰ ਬਾਰ-ਬਾਰ ਹਰ ਵਾਰ ਕੋਈ ਵੀ ਪਾਰਟੀ ਹੋਵੇ ਇਸ ਮੁੱਦੇ ਨੂੰ ਉਭਾਰਦੀ ਹੋਈ, ਚੱਕਦੀ ਹੋਈ ਨਜ਼ਰ ਆਉਂਦੀ ਹੈ। ਡੇਵਿਡ ਈਬੀ ਦੇ ਵੱਲੋਂ ਹਾਲਾਂਕਿ ਬਹੁਤ ਸਾਰੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ ਨੇ, ਕੱਲ੍ਹ ਵੀ ਕੀਤੀ ਉਹਨਾਂ ਨੇ UCBC ਦੇ ਵਿੱਚ ਔਰ ਅੱਜ ਵੀ ਉਹਨਾਂ ਦੇ ਵੱਲੋਂ ਇਹ ਜ਼ਿਕਰ ਹੈਲਥ ਕੇਅਰ ਨੂੰ ਲੈ ਕੇ ਕੀਤਾ ਗਿਆ। ਪਰ ਜਿਹੜੀ ਤੁਹਾਡੀ ਆਪੋਜੀਸ਼ਨ ਪਾਰਟੀਜ਼ ਹੈ, ਜੌਨ ਰਸਟਡ ਦੇ ਵੱਲੋਂ ਇਹ ਮੁੱਦੇ ਚੁੱਕੇ ਜਾ ਰਹੇ ਨੇ ਕਿ ਕੋਲੈਪਸ ਹੋ ਚੁੱਕਿਆ ਹੈ ਹੈਲਥ ਸਿਸਟਮ ਜਿਹੜਾ ਹੈ, ਉਹ ਸਰੀ ਦੇ ਵਿੱਚ ਉਵੇਂ ਦਾ ਨਹੀਂ ਹੈ ਜਿਵੇਂ ਦੇ ਵਾਅਦੇ ਕੀਤੇ ਗਏ ਸੀ, ਦਾਅਵੇ ਕੀਤੇ ਗਏ ਸੀ। ਇਹਨਾਂ ਸਾਲਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਲੱਗਦਾ ਹੈ ਸੁਧਾਰ ਹੈਲਥ ਕੇਅਰ ਦੇ ਵਿੱਚ ਲੈ ਕੇ ਆਉਂਗੇ ਔਰ ਕਾਮਯਾਬ ਹੋ ਸਕੋਗੇ?
ਸੁਧਾਰ ਹੋ ਰਿਹਾ ਹੈਗਾ। ਸੋ ਉਹਨਾਂ ਦੇ ਵਾਸਤੇ ਹੋਰ ਕੋਈ ਗੱਲ ਨਹੀਂ ਰਹੀ ਹੈਗੀ, ਪਰ ਆਪਾਂ ਸਬੂਤ ਦੇਖੀਏ। ਸਬੂਤ ਇਹ ਹੈ ਕਿ ਨਵਾਂ ਹਸਪਤਾਲ ਸ਼ੁਰੂ ਹੋ ਗਿਆ। ਸਬੂਤ ਇਹ ਹੈ ਕਿ ਸਾਡੇ ਪਾਸ ਨਵੇਂ ਡਾਕਟਰ ਆ ਗਏ ਨੇ। ਸਬੂਤ ਇਹ ਹੈਗਾ ਕਿ ਹਰ ਮਹੀਨੇ ਹਜ਼ਾਰਾਂ ਹੀ ਬ੍ਰਿਟਿਸ਼ ਕੋਲੰਬੀਅਨ ਨੂੰ, ਉਹਨਾਂ ਨੂੰ ਆਪਣੇ ਡਾਕਟਰ ਮਿਲ ਰਹੇ ਹੈਗੇ ਨੇ। ਸੋ ਇਹ ਸਾਰੇ ਪਿਛਲੇ 6 ਸਾਲਾਂ, 7 ਸਾਲਾਂ ਦੇ ਵਿੱਚੋਂ ਇਹ ਬਦਲੀ ਆਈ ਹੈਗੀ ਹੈ। ਉਹਨਾਂ ਨੇ ਜ਼ਮੀਨ ਵੇਚ ਦਿੱਤੀ, ਅਸੀਂ ਹਸਪਤਾਲ ਬਣਾ ਰਹੇ ਹੈਗੇ ਹਾਂ। ਉਹਨਾਂ ਨੇ ਨਰਸਾਂ ਨੂੰ ਫਾਇਰ ਕੀਤਾ ਸੀ, ਅਸੀਂ ਨਰਸਾਂ ਨੂੰ ਹਾਇਰ ਕਰ ਰਹੇ ਹੈਗੇ ਹਾਂ। ਡਾਕਟਰ ਆ ਰਹੇ ਨੇ, ਨਵਾਂ ਸਕੂਲ ਬਣਾ ਰਿਹਾ ਹੈਗਾ। ਸੋ ਸਬੂਤ ਇਹ ਗੱਲਾਂ ਦੇ ਵਿੱਚ ਹੈਗਾ। ਤੁਸੀਂ ਜਿਵੇਂ ਮਰਜ਼ੀ ਕਹਿ ਲਓ ਕਿ ਨਹੀਂ ਚੱਲ ਰਿਹਾ ਹੈਗਾ ਕੰਮ, ਨਹੀਂ ਸੁਰੱਖਿਅਤ ਹੋ ਰਿਹਾ ਹੈਗਾ, ਨਹੀਂ ਠੀਕ ਹੋ ਰਿਹਾ ਹੈਗਾ, ਪਰ ਸਬੂਤ ਇਹੀ ਗੱਲ ਦੇ ਵਿੱਚ ਹੈਗੀ ਹੈ ਕਿ ਜਿੰਨਾ ਕੰਮ ਹੋ ਗਿਆ ਹੈ ਤੇ ਉਹਦਾ ਹੁਣ ਸਾਨੂੰ ਅਸਰ ਮਿਲਿਆ। ਦੇਖੋ, ਇਹ ਗੱਲ ਹਜੇ ਨਿਪਟੀ ਨਹੀਂ। ਹਜੇ ਵੀ ਹਸਪਤਾਲ ਆਪਣਾ ਕੰਪਲੇਂਟ ਮਿਲੀ ਹੈ ਡਾਕਟਰਾਂ ਵੱਲੋਂ, ਸਰੀ ਮੈਮੋਰੀਅਲ ਵੱਲੋਂ, ਕਿ ਉਹ ਦੱਸ ਰਹੇ ਨੇ ਵੀ ਉਹਨਾਂ ਦਾ ਹਾਲ ਬੁਰਾ ਹੈਗਾ। ਸੋ ਇਸ ਚੀਜ਼, ਇਸ ਪੱਖੋਂ ਬਹੁਤ ਵੱਡੀ ਚਿੱਠੀ, ਹਾਂਜੀ।
ਇੱਕ ਵੱਡੀ ਚਿੱਠੀ ਉਹਨਾਂ ਦੇ ਵੱਲੋਂ
ਸੋ ਉਹਨਾਂ ਤੇ ਧਿਆਨ ਦੇਣਾ ਪੈਣਾ ਹੈ ਸਾਨੂੰ ਤੇ ਉਹ ਚੀਜ਼ਾਂ ਨੂੰ ਅਸੀਂ ਹੱਲ ਕਰਨਾ ਹੈ। ਇਹ ਸਾਡੀ ਜ਼ਿੰਮੇਵਾਰੀ ਹੈ ਤੇ ਡੇਵਿਡ ਈਬੀ ਵੱਲੋਂ ਤੁਹਾਨੂੰ ਵਾਅਦਾ ਵੀ ਮਿਲ ਗਿਆ ਅੱਜ ਕਿ ਇਹ ਮੁੱਦੇ ਤੇ ਅਸੀਂ ਪੂਰਾ ਧਿਆਨ ਰੱਖ ਕੇ ਅੱਗੇ ਚੱਲਣਾ ਹੈਗਾ।
ਇਹ ਕੰਮ ਸੁਰੱਖਿਅਤ ਹੋ ਰਹੇ ਨੇ, ਇਹ ਕੰਮ ਠੀਕ ਹੋ ਰਹੇ ਨੇ, ਡਾਕਟਰ ਆ ਰਹੇ ਨੇ, ਨਰਸਾਂ ਆ ਰਹੀਆਂ ਨੇ, ਪਰ ਸਮਾਂ ਲੱਗੇਗਾ। ਜਿਸ ਤਰ੍ਹਾਂ ਮੈਂ ਵੀ ਕਿਹਾ ਸੀ ਵੀ ਇਹ ਘਰ ਸਾਡਾ ਹਜੇ ਪੂਰਾ ਨਹੀਂ ਹੋਇਆ ਹੈਗਾ ਤੇ ਕੰਧਾਂ ਹਜੇ ਲੱਗਣੀਆਂ, ਡਰਾਈਵਾਲ ਲੱਗਣਾ, ਛੱਤ ਵੀ ਲੱਗਣੀ ਹੈਗੀ ਹੈ।
ਗੱਲਾਂ ਉਹੀ ਹੁੰਦੀਆਂ ਕਿ ਦਾਅਵੇ ਵਾਅਦੇ ਚੱਲਦੇ ਰਹਿੰਦੇ ਨੇ, ਪਰ ਕੀ ਕੋਈ ਸਮਾਂ ਸੀਮਤ ਹੋਊਗਾ, ਕੋਈ ਇਸ ਦੇ ਉੱਤੇ ਟਾਈਮ ਜਿਹੜਾ ਹੈ ਉਹ ਫਿਕਸ ਕੀਤਾ ਜਾਊਗਾ?
ਦੇਖੋ, ਥੋੜੇ ਸਮੇਂ ਦੇ ਵਿੱਚ ਇਹ ਹਸਪਤਾਲ ਖੁੱਲ ਜਾਣਾ ਹੈਗਾ ਜਿਹੜਾ ਕਲੋਵਰਡੇਲ ਦੇ ਵਿੱਚ ਹੈ। ਹੋਰ 40 ਹਸਪਤਾਲ ਜਿਹੜੇ ਮਾਡੀਫਾਈ ਹੋ ਰਹੇ ਨੇ ਸਾਰੀ BC ਦੇ ਵਿੱਚ, ਤੇ ਇੱਥੇ ਜਿਹੜੀਆਂ ਨਰਸਾਂ ਤੇ ਨਾਲ ਅਸੀਂ ਖੜ ਕੇ ਕੱਲ ਪਰਸੋਂ ਨਰਸਿਸ ਯੂਨੀਅਨ ਦੇ ਨਾਲ ਜੋ ਗੱਲਾਂ ਕੀਤੀਆਂ ਸੀਗੀਆਂ, ਉਹ ਪਹਿਲੀ ਵਾਰੀ ਹੋਇਆ ਹੈਗਾ ਇਸ ਮੁੱਦੇ ਤੇ ਤੇ ਇਸ ਸੂਬੇ ਦੇ ਵਿੱਚ। ਸੋ ਇੱਥੋਂ ਹੀ ਤੁਸੀਂ ਦੇਖ ਕੇ ਤੁਹਾਨੂੰ ਆਸ ਹੋਣਾ ਚਾਹੀਦਾ ਹੈ ਥੋੜਾ ਕਿ ਹਾਂ, ਇਹ ਕੰਮ ਹੋ ਰਹੇ ਨੇ ਤੇ ਜੋ ਪ੍ਰੈਕਟੀਸ਼ਨਰ ਨੇ, ਜੋ ਡਾਕਟਰ ਨੇ, ਜੋ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਪੱਖੋਂ ਇਹੀ ਗੱਲ ਸਾਨੂੰ ਸੁਣ ਰਹੀ ਹੈਗੀ ਹੈ ਕਿ ਅਸੀਂ ਸਹੀ ਤਰ੍ਹਾਂ ਸਹੀ ਰਾਹ ਜਾ ਰਹੇ ਹਾਂ। ਉਹਨਾਂ ਦੀ ਸੋਚ ਇਹ ਹੈਗੀ ਹੈ ਕਿ ਅਸੀਂ 4 ਬਿਲੀਅਨ ਡਾਲਰ ਕੱਟ ਕਰਨਾ ਹੈਗਾ, ਇਹ ਕਿ ਪ੍ਰਾਈਵੇਟਾਈਜੇਸ਼ਨ ਕਰਨੀ ਹੈਗੀ ਹੈ। ਕਿ ਦੇਖੋ, ਇਹ ਜੋ ਹੈਲਥ ਇਸ਼ੂ ਹੈਗਾ, ਇਹ ਸਿਰਫ BC ਦੇ ਵਿੱਚ ਨਹੀਂ, ਸਾਰੇ ਕੈਨੇਡਾ ਦੇ ਵਿੱਚ ਹੈ। ਸੋ ਇੱਥੋਂ ਹਸਪਤਾਲ ਜੇ ਇੱਥੇ ਨਹੀਂ ਤੁਹਾਨੂੰ ਡਾਕਟਰ ਮਿਲਦਾ ਹੈਗਾ ਤੇ ਐਲਬਰਟਾ, ਸਸਕੈਚੁਅਨ, ਮੈਨੀਟੋਬਾ, ਅੰਟੇਰੀਓ ਦੇ ਵਿੱਚ ਵੀ ਡਾਕਟਰ ਹੈਗੇ, ਤੁਸੀਂ ਪਲੇਨ ਦੇ ਵਿੱਚ ਪਾ ਕੇ ਕਿਹਦੇ ਕੋਲੇ ਲੈ ਜਾਓਗੇ ਤੁਸੀਂ? ਸੋ ਇਹ ਕੋਈ ਸੋਲੂਸ਼ਨ ਨਹੀਂ। ਸੋਲੂਸ਼ਨ ਅਸੀਂ BC ਵਾਸਤੇ ਬਣਾਉਣਾ ਹੈਗਾ ਤੇ ਉਹ ਜੋ ਅੱਜ ਤੱਕ ਐਡਰੀਅਨ ਡਿਕਸ ਨੇ ਕੀਤਾ ਹੈਗਾ, ਮਿਨਿਸਟਰੀ ਨੇ ਕੀਤਾ ਹੈਗਾ, ਉਹ ਕੰਮ ਚਾਲੂ ਹੈ ਤੇ ਉਹ ਕੰਮ ਲਾਗੂ ਹੈ ਤੇ ਉਹਦੇ ਫਾਇਦੇ ਵੀ ਹੁਣ ਸਾਨੂੰ ਇੱਕ ਸਬੂਤੀ ਤੌਰ ਤੇ ਸਾਡੇ ਸਾਹਮਣੇ ਆ ਰਹੇ ਹੈਗੇ ਨੇ।
ਔਰ ਬਲਤੇਜ ਜੀ, ਅਖੀਰਲਾ ਮੇਰਾ ਸਵਾਲ ਰਹੂਗਾ ਰੈਂਟ ਨੂੰ ਲੈ ਕੇ ਔਰ ਅਫੋਰਡੇਬਲ ਹਾਊਸਿੰਗ ਨੂੰ ਲੈ ਕੇ ਕੀ ਤੁਹਾਡੇ ਕਦਮ ਹੋਣਗੇ? ਕਿਉਂਕਿ BC province ਤੋਂ ਬਹੁਤ ਸਾਰੇ ਲੋਕ ਹੁਣ ਵੱਖ-ਵੱਖ ਪ੍ਰੋਵਿੰਸਸ ਦੇ ਵੱਲ ਨੂੰ ਰੁਖ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿਵੇਂ BC ਦੇ ਲੋਕਾਂ ਨੂੰ BC ਦੇ ਵਿੱਚ ਰੱਖਿਆ ਜਾਵੇ, ਇਸੀ ਪ੍ਰੋਵਿੰਸ ਦੇ ਨਾਲੋਂ ਜੋੜ ਕੇ ਰੱਖਿਆ ਜਾਵੇ, ਇਸ ਦੇ ਵਾਸਤੇ ਕੀ ਕੁਝ ਕਦਮ ਤੁਹਾਡੇ ਵੱਲੋਂ ਚੁੱਕੇ ਜਾਣਗੇ?
ਇਹਦਾ ਵੀ ਸਬੂਤ ਆ ਗਿਆ। ਥੋੜੇ ਥੋੜੇ ਆਪਣੇ ਇਸੀ ਹਫਤੇ ਦੇ ਵਿੱਚ ਦੇਖ ਰਹੇ ਹੋ ਕਿ ਰੈਂਟ ਥੋੜਾ ਘੱਟ ਹੋ ਗਿਆ ਵੈਂਕੂਵਰ ਦੇ ਵਿੱਚ, ਤੇ ਇਹ ਵੀ ਪਤਾ ਲੱਗਦਾ ਹੈਗਾ ਕਿ ਹੁਣ ਨਵੇਂ ਘਰ ਆ ਗਏ ਨੇ, ਜੋ ਸ਼ਾਰਟ ਟਰਮ ਰੈਂਟਲਸ ਨੇ ਉਹਨਾਂ ਨੂੰ ਅਸੀਂ ਕੱਢ ਦਿੱਤਾ ਹੈਗਾ। ਸਪੈਕੂਲੇਸ਼ਨ ਜਿਹੜੇ ਹੈਗੇ ਨੇ, ਜਿਹੜੇ ਕਿ ਘਰ ਲੈ ਕੇ ਦੇਖਦੇ ਨੇ ਵੀ ਕਿੰਨਾ ਕੁ ਇਹ ਵਧੇਗਾ ਤੇ ਉਹਦੇ ਨਾਲ ਉਹਨੇ ਇਨਵੈਸਟਮੈਂਟ ਵੱਧਦੀ ਹੈਗੀ ਹੈ। ਉਹ ਸਾਰੀਆਂ ਚੀਜ਼ਾਂ, empty home, vacant home taxes ਜੋ ਲਾਏ ਹੈਗੇ ਨੇ, ਇਹ ਸਾਰੀਆਂ ਜਿਹੜੀਆਂ ਇਨੀਸ਼ੀਏਟਿਵਸ ਨੇ, ਇਹ ਇਸੀ ਪੱਖੋਂ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹ ਇੱਥੇ ਉਗਦੇ ਨੇ, ਇੱਥੇ ਜੰਮਪਲ ਨੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਇੱਥੇ ਹੀ ਉਹ ਰਹਿਣ। ਸੋ ਪਰ ਇਹ ਇੱਕ ਦਿਨ ਦੇ ਵਿੱਚ ਨਹੀਂ ਹੋਣਾ ਕੰਮ। ਜੋ ਰਵੀ ਕਾਹਲੋਂ ਨੇ, ਉਸ ਮਿਨਿਸਟਰੀ ਨੇ ਜੋ ਕੰਮ ਕੀਤੇ ਨੇ ਅੱਜ ਤੱਕ, ਇਹ 6 ਸਾਲਾਂ ਦੇ ਵਿੱਚ ਇਹਨਾਂ ਦਾ ਜੋ ਅੱਜ ਬੀਜ ਬੀਜਿਆ ਹੈਗਾ, ਇਹ ਕਈ ਸਾਲਾਂ ਦੇ ਵਿੱਚੋਂ ਸਾਨੂੰ ਦੇਖਣਾ ਆਏਗਾ, ਪਰ ਉਹਦਾ ਜੋ ਸਬੂਤ ਹੈ ਉਹ ਹੁਣ ਵੀ ਆ ਗਿਆ ਹੈਗਾ। ਆ ਪਿਛਲੇ ਹਫਤੇ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ ਵੀ ਰੈਂਟ ਹੁਣ ਘਟ ਰਹੇ ਨੇ, ਜਿੱਥੇ ਸਾਰੇ ਥਾਵਾਂ ਤੇ BC ਦੇ ਵਿੱਚ, BC ਦੇ ਇਲਾਵਾ ਹੋਰ ਪ੍ਰੋਵਿੰਸਸ ਦੇ ਵਿੱਚ ਰੈਂਟ ਵੱਧ ਰਹੇ ਨੇ, ਸਾਡੇ ਰੈਂਟ ਘਟ ਰਹੇ ਨੇ। ਸੋ ਇਹੀ ਇੱਕ ਸਾਡੇ ਪਾਸ ਸਬੂਤ ਹੈ ਤੇ ਹੋਰ ਜਿਹੜੇ ਉਹਨਾਂ ਦੇ ਵੱਲੋਂ ਪੱਖੋਂ ਇਨੀਸ਼ੀਏਟਿਵਸ ਨੇ, ਉਹਨਾਂ ਦੇ ਵੀ ਸਾਨੂੰ ਫਾਇਦਾ ਅੱਗਿਓਂ ਦੇਖਣ ਵਿੱਚ ਮਿਲੇਗਾ।
ਬਹੁਤ ਬਹੁਤ ਧੰਨਵਾਦ ਤੇ best of luck for your election campaign. Thank you ਜੀ। ਸਰੀ ਤੋਂ ਰੈਡ FM ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।